ਰਾਜਪਰਵਕਿਤ ਨਾਜਾਇਜ਼ ਕਬਜ਼ਿਆਂ ਖਿਲਾਫ ਹੋਈ ਵੱਡੀ ਕਾਰਵਾਈ ਐਸਐਚਓ ਕਿਰਪਾਲ ਸਿੰਘ ਮੋਹਿਦੀ ਅਗਵਾਈ ਚ ਨਗਰ ਕੌਂਸਲ ਨੇ ਜ਼ਬਤ ਕੀਤਾ ਸਮਾਨ ਨਾਜਾਇਜ਼ ਕਬਜ਼ੇ ਤੇ ਗਲਤ ਪਾਰਕਿੰਗ ਦਿੱਤੇ ਵਹਾਨਾਂ ਨਾਲ ਲੱਗਦੇ ਸੀ ਜਾਮ ਐਸਐਚਓ ਕਿਰਪਾਲ ਸਿੰਘ ਮੋਹਿ ਨੇ ਕਿਹਾ ਹੁਣ ਸਖਤੀ ਨਾਲ ਹਟਾਏ ਜਾਣਗੇ ਕਬਜ਼ੇ ਕਿਤਾ ਦੇ ਵਿੱਚ ਜਾਣ ਕਰਨ ਦੇ ਮੈਂ ਇਨਸਪੈਕਟਰ ਕਿਰਪਾਲ ਸਿੰਘ ਐਸਚੂ ਸਿਟੀ ਤੇ ਮੇਰੇ ਨਾਲ ਨੇ ਇਨਸਪੈਕਟਰ ਕਮੇਟੀ ਤੋਂ ਜਿਹੜੇ ਆਪਣਾ ਹਰਿੰਦਰ ਸਿੰਘ ਜੀ ਇਹਨਾਂ ਨੂੰ ਅਸੀਂ ਤਿੰਨ ਚਾਰ ਦਿਨ ਤੋਂ ਕਈ ਵਾਰੀ ਵਾਰਨਿੰਗ ਦੇ ਚੁੱਕੇ ਹਾਂ ਵੀ ਜਿਹੜਾ ਸਮਾਨ ਹੈ ਇਹਨੂੰ ਅੰਦਰ ਰੱਖਿਆ ਕਰੋ ਜਿਹੜਾ ਬਾਜ਼ਾਰ ਹੈ ਉਹ ਕਾਫੀ ਮਤਲਬ ਰਸ਼ ਰਹਿੰਦਾ ਤੇ ਜਾਮ ਲੱਗਦਾ ਤੁਸੀਂ ਆਮ ਦੇਖਿਆ ਹੋਣਾ ਵੀ ਉਹ ਮੇਨ ਰੋਡ ਤੇ ਕਿੱਡਾ ਮਤਲਬ ਜਾਮ ਲੱਗਿਆ ਰਹਿੰਦਾ ਕੱਲ ਵੀ ਕਾਫੀ ਜ਼ਿਆਦਾ ਜਾਮ ਆ ਜਿਹੜਾ ਸਾਨੂੰ ਖਲਾਉਣ ਚ ਬੜੀ ਦਿੱਕਤ ਆਉਂਦੀ ਹੈ ਅੱਜ ਦਾ ਸੀ ਸਿਰਫ 10 ਮਿੰਟ ਹੀ ਲਾਇਆ 10 ਮਿੰਟ ਵਿੱਚ ਤੁਸੀਂ ਆਪ ਦੇਖਿਆ ਕਿੰਨਾ ਰੋੜ ਖੁੱਲ ਗਿਆ ਤੇ ਕਿੰਨਾ ਚੰਗਾ ਲੱਗਦਾ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰੂੰਗਾ ਵੀ ਸਾਰੇ ਆਪਾਂ ਆਪਣਾ ਸ਼ਹਿਰ ਹੈ ਇਹ ਆਪਣੇ ਸ਼ਹਿਰ ਦੀ ਜ਼ਿੰਮੇਵਾਰੀ ਸਮਝੋ ਜੇ ਆਪਾਂ ਜਾਮ ਲੱਗਦਾ ਨਹੀਂ ਚੰਗਾ ਲੱਗਦਾ ਆਪਾਂ ਜੇ ਕੋਈ ਗੱਡੀ ਲਾਉਣੀ ਹੈ ਜਾਂ ਕੋਈ ਸਮਾਨ ਹੈ ਉਹਨੂੰ ਇਹੋ ਜਿਹੇ ਦੈਰੇ ਚ ਲਾਓ ਵੀ ਜਿਹੜਾ ਕਿਸੇ ਨੂੰ ਪ੍ਰੋਬਲਮ ਨਾ ਹੋਵੇ ਮ ਬਣੇ ਹੋਏ ਸਟੈਂਡ ਜੀ ਸਟੈਂਡ ਬਣੇ ਹੋਏ ਆ ਜੀ ਪਾਰਕਿੰਗ ਬਣੀ ਹੋਈ ਆ ਜਿਹੜਾ ਸਾਡਾ ਹਪਟਾਲੀ ਵਾਲੇ ਚੌਂਕ ਟ੍ਰੈਫਿਕ ਦਫ਼ਤਰ ਹੈ ਉਦੇ ਬੈਕ ਸਾਈਡ ਤੇ ਇੱਕ ਕਾਰ ਪਾਰਕਿੰਗ ਬਣੀ ਹੋਈ ਹੈ ਜਿਹੜੀ ਬਿਲਕੁਲ ਫ੍ਰੀ ਹੈ ਉਦੇ ਕੋਈ ਪੈਸਾ ਨਹੀਂ ਆਹ ਹੋਰ ਤੁਸੀਂ 10 ਮਿੰਟ ਲਾ ਕੇ ਸਾਰਾ ਵਿਚਾਰ ਖੁੱਲੜੁੱਲਾ ਕਰਤਾ ਕਿ ਇਹ ਅਭਿਆਨ ਇਸ ਤਰ੍ਹਾਂ ਅੱਗੇ ਜਾਰੀ ਰਹੂਗਾ ਜੀ ਹਾਂਜੀ ਹਾਂਜੀ ਅਭਿਆਨ ਅਸੀਂ ਅਚਨ ਚੇਤ ਮਤਲਬ ਹਰ ਰੋਜ਼ ਰੇਡ ਕਰਾਂਗੇ ਜੀ ਜੇ ਲਾ ਕਿਸੇ ਦਾ ਤੁਸੀਂ ਕਬਜ਼ੇ ਲਿਆਵੇ ਤਾਂ ਕੀ ਕਰੋਗੇ ਜੀ ਇਹ ਬਿਲਕੁਲ ਜਬਤ ਹੋਊਗਾ ਜੀ ਸਾਰਾ ਸਮਾਨ ਕਿਸੇ ਦਾ ਸਮਾਨ ਜੋ ਅਸੀਂ ਚੱਕ ਕੇ ਲੈ ਜਾਾਂਗੇ ਕਿਸੇ ਦਾ ਕੋਈ ਜਮਾਨ ਨਹੀਂ ਅਸੀਂ ਦਵਾਾਂਗੇ ਜੋ ਅਸੀਂ ਬਾਅਦ ਸਾਰਾ ਜਬਤ ਕਰਾਂਗੇ ਕੋਈ ਇਸ ਤਰ੍ਹਾਂ ਪ੍ਰੋਵੀਜ਼ਨ ਨਹੀਂ ਵੇਬ ਨਗਰ ਕੌਂਸਲ ਨੂੰ ਜਿਮਾਨਾ ਵਗੈਰਾ ਬਿਲਾਉਗੀ ਹਾਂਜੀ ਹਾਂਜੀ ਵਰਕਿੰਗ ਸਟਾਫ ਤੁਹਾਨੂੰ ਦੱਸ ਦੇਣਗੇ ਜੀ ਇਹ ਕਿੰਨਾ ਦੀ ਉਹ ਹੈ ਸਾਡਾ ਓਨਲੀ ਰੋਡ ਪਲਾਉਣਾ ਜਿਹੜਾ ਰੋਡ ਹੈ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੀ ਜਦੋਂ ਕੋਈ ਜਾਮ ਲੱਗਦਾ ਉਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਇਸ ਕਰਕੇ ਕਿਸੇ ਪਬਲਿਕ ਨੂੰ ਕੋਈ ਅਸੀਂ ਪ੍ਰੋਬਲਮ ਨਹੀਂ ਆਉਣ ਦਵਾਗੇ ਅਸੀਂ ਉਹਨਾਂ ਲਈ ਤਿਆਰ ਤੇ ਤਿਆਰ ਰਹਾਂਗੇ ਜੀ ਰੋਡ ਬਿਲਕੁਲ ਸੁਖਾਵੇਂ ਢੰਗ ਨਾਲ ਚਲਾਵਾਂਗੇ ਜੀ ਰੋਡ ਦੇ ਕੋਈ ਲੋਕਾਂ ਨੇ ਦੱਸਦਾ 20 ਫੁੱਟ ਦਾ ਸਹਾਨਾ 40 40 ਫੁੱਟ ਸਮਾਨ ਬਾਹਰ ਪਿਆਈ ਉਹਨਾਂ ਦਾ ਵੀ ਕੋਈ ਕਰਾਂਗੇ ਜੀ ਬੰਦੋਬਸਤ ਹਾਂਜੀ ਉਹਨਾਂ ਨੂੰ ਦੇ ਦਿੱਤਾ ਜੀ ਅਸੀਂ ਨੋਟਿਸ ਵੀ ਦੇ ਦਿੱਤਾ ਇਨਸਪੈਕਟਰ ਸਾਹਿਬ ਨੇ ਬਾਕੀ ਇੱਕ ਦੋ ਦਿਨਾਂ ਚ ਉਹ ਕਹਿੰਦੇ ਅਸੀਂ ਚੱਕ ਲਾਂਗੇ ਉਸ ਤੋਂ ਬਾਅਦ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਮੁਖਰਾ ਕਦੇ ਹੋਏ ਜੀ ਸਾਰੇ ਅੱਜ ਅਭਿਆਨ ਸ਼ੁਰੂ ਕੀਤਾ ਹੈ ਦੂਜੀ ਵਾਰੀ ਸ਼ਾਨ ਕਰਦੇ ਹੋਈ ਆਪਣਾ ਨਾਮ ਦੱਸੋ ਜੀ ਪੋਸਟ ਹਰਿੰਦਰ ਸਿੰਘ ਹੈ ਇਨਸਪੈਕਟਰ ਜਿਹੜਾ ਸਮਾਨ ਉਹਦੇ ਬਜ਼ਾਰਾਂ ਦੇ ਬਾਹਰ ਰੱਖਦੇ ਨੇ ਜੀ ਇਹ ਟੈਂਪਰੇਰੀ ਦੁਕਾਨਾਂ ਤੋਂ ਬਾਹਰ ਆ ਕੇ ਜਿਹਦੇ ਕਰਕੇ ਜਾਮ ਲੱਗਦਾ ਹੈ ਜੀ ਨਗਰ ਕੌਂਸਲ ਤਕਰੀਬਨ ਹਰ ਰੋਜ਼ ਹੀ ਸੰਡੇ ਨੂੰ ਵੀ ਕਰਦੀ ਹੈ ਜੀ ਸੈਚਰਡੇ ਨੂੰ ਵੀ ਪਰ ਇਹ ਬਾਹਰ ਫੇਰ ਰੱਖ ਲੈਂਦੇ ਨੇ ਅੱਜ ਇੰਸਪੈਕਟਰ ਸਾਹਿਬ ਨਾਲ ਲੈ ਕੇ ਜੀ ਇਹਨਾਂ ਨੂੰ ਦੁਵਾੜੇਦਾਰ ਨਾ ਦਿੱਤੀ ਗਿਆ ਵੀ ਦੁਵਾੜੇ ਦੇ ਸਮਾਨ ਰੱਖਿਆ ਥੋੜਾ ਸਮਾਨ ਕਿਸੇ ਦਾ ਵਾਪਸ ਨਹੀਂ ਹੋਣਾ ਜੀ ਕਿ ਆਪਣੇ ਨੂੰ ਸਮਾਨ ਨੂੰ ਆਪਣਾ ਅੰਦਰ ਰੱਖੋ ਕੀ ਤੁਹਾਨੂੰ ਇਹ ਲੱਗ ਨਹੀਂ ਰਿਹਾ ਦੇਖਣ ਨੂੰ ਕਿ ਮੈਨੂੰ ਭਲੇਖਾ ਜੀ ਕਿ ਜਦ ਤੁਸੀਂ ਆ ਕੇ ਬਾਜ਼ਾਰ ਖਲੋਣੇ ਹੋ ਅੱਜ ਖੁੱਲੇ ਆ ਬਜਾਦ ਅੱਜ ਖੁੱਲਾ ਨਾ ਕਰਿਆ ਕਿ ਪਹਿਲੇ ਖੁੱਲਾ ਲੱਗਦਾ ਸੀ ਜੀ ਸਰ ਇਹ ਲੋਕ ਇੱਕ ਵਾਰ ਤਾਂ ਚੱਕ ਦਿੰਦੇ ਨੇ ਦੁਬਾਰੇ ਫੇਰ ਉੱਥੇ ਰੱਖ ਲੈਂਦੇ ਨੇ ਹੁਣ ਇੰਸਪੈਕਟਰ ਸਾਹਿਬ ਆਪ ਨਾਲ ਆਏ ਨੇ ਤੇ ਇਹਨਾਂ ਦਾ ਸਮਾਨ ਹੁਣ ਜਬਤ ਹੋਏਗਾ ਤਦੇ ਜਾ ਕੇ ਸਹੀ ਕੰਮ ਕਰਨਗੇ ਜੇ ਜੇ ਤੁਸੀਂ ਸਮਾਨ ਨੂੰ ਨਗਰ ਕੌਂਸਲ ਲੈ ਕੇ ਜਾ ਕੇ ਟ੍ਰੈਡਿੰਗ ਭਰ ਕੇ ਇਹਦਾ ਕੀ ਕਰੋਗੇ ਜੀ ਇਹ ਸਾਰੇ ਜੀ ਸਾਹਿਬ ਜੋ ਵੀ ਹੁਕਮ ਲਾਉਣਗੇ ਉਹਨਾਂ ਦੀ ਪਾਲਣਾ ਕਰਾਂਗੇ ਕੋਈ ਜੁਰਮਾਨਾ ਜਮਾਨਾ ਚ ਉਹ ਵੀ ਕੋਈ ਬਿਲਕੁਲ ਬਿਲਕੁਲ ਜੀ ਇਹਨਾਂ ਦਾ ਰਿਟਰਨ ਲਿਆ ਜਾਊਗਾ ਜੀ ਅੱਗੇ ਤੁਸੀਂ ਬਾਹਰ ਨਹੀਂ ਰੱਖਾਂਗੇ ਸਮਾਨ ਕੀ ਕਹਿਣਾ ਚਾਹੁੰਦੇ ਹੋ ਦੁਕਾਨਦਾਰਾਂ ਨੂੰ ਦੁਕਾਨਦਾਰਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੀ ਵੀ ਟ੍ਰੈਫਿਕ ਨੂੰ ਮੁੱਖ ਰੱਖਦੇ ਹੋ ਕਿ ਲੋਕ ਬੜੇ ਖੱਜਲ ਖਵਾਰ ਹੁੰਦੇ ਨੇ ਇਹਦੇ ਕਰਕੇ ਵੀ ਆਪਣਾ ਸਮਾਨ ਆਪਣੇ ਦੁਕਾਨਾਂ ਦੇ ਅੰਦਰ ਹੀ ਰੱਖਿਆ ਜਾਵੇ ਮਿਹਰਬਾਨੀ ਹੋ ਗਈ ਠੀਕ ਹੈ ਸਰ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز